इसी के साथ मैं पंजाब केसरी से श्री रविंदर कुमार जी, उनका भी धन्यवाद करती हूँ और रोहित वर्मा जी, उनका भी मैं बहुत बहुत धन्यवाद करती हूँ। Thank you so much, sir. First है।
ਹਾਂਜੀ ਸਰ, ਸਾਹਮਣੇ ਦੇਖੋ।
ਨੰਨੀ ਉਡਾਨ ਨਾਂ ਦਾ ਐਥਲੈਟਿਕ ਮੀਟ ਅਸੀਂ ਅੱਜ ਇੱਥੇ ਮਾਤਾ ਨੈਣਾ ਧਰਮਸ਼ਾਲਾ ਦੇ ਵਿੱਚ ਦਯਾਨੰਦ ਮਾਡਲ ਹਾਈ ਸਕੂਲ ਦੇ ਛੋਟੇ ਬੱਚਿਆਂ ਦਾ, ਨਰਸਰੀ ਤੋਂ ਲੈ ਕੇ ਸੈਕਿੰਡ ਤੱਕ ਦੇ ਬੱਚਿਆਂ ਦਾ ਪ੍ਰੋਗਰਾਮ ਕੀਤਾ। ਹਰ ਸਾਲ ਹੀ ਕਰਦੇ ਹਾਂ। ਜਿੱਥੇ ਦਯਾਨੰਦ ਮਾਡਲ ਹਾਈ ਸਕੂਲ ਐਜੂਕੇਸ਼ਨ ਦੇ ਵਿੱਚ ਸਮਾਣਾ ਇਲਾਕੇ ਦਾ ਅਗਰਣੀ ਇੱਕ ਇੰਸਟੀਚਿਊਸ਼ਨ ਹੈ, ਉੱਥੇ ਸਾਡੀ ਇੱਛਾ ਹੁੰਦੀ ਹੈ ਕਿ ਜਿਹੜੇ ਛੋਟੇ ਬੱਚੇ ਨੇ, ਇਹਨਾਂ ਦੇ ਵਿੱਚ ਭਾਵਨਾ ਪੈਦਾ ਕੀਤੀ ਜਾਵੇ, ਗੇਮਸ ਪ੍ਰਤੀ ਪਿਆਰ ਹੋਵੇ, ਇਹਨਾਂ ਦੀ ਆਪਣੇ ਸਰੀਰਕ ਤੰਦਰੁਸਤੀ ਪ੍ਰਤੀ ਇੱਕ ਰੁਝਾਨ ਹੋਵੇ। ਇਸ ਕਰਕੇ ਅਸੀਂ ਇਹ ਐਥਲੈਟਿਕ ਮੀਟ ਕਰਾਉਂਦੇ ਹਾਂ, ਸੋ that ਇਹਨਾਂ ਦੇ ਮਨ ਦੇ ਵਿੱਚ ਇੱਕ ਭਾਵਨਾ ਬਣ ਜਾਵੇ, I can jump, I can walk, I can run. ਇੱਕ ਇੱਦਾਂ ਦਾ ਸਾਈਕੋਲੋਜੀਕਲੀ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਦੇ ਵਿੱਚ ਕਨਸੈਪਟ ਜਿਹੜਾ ਹੈ, ਉਹ ਪੈਦਾ ਹੋਣਾ ਚਾਹੀਦਾ ਹੈ। ਇਸੇ ਵਾਸਤੇ ਐਥਲੈਟਿਕ ਮੀਟ ਕਰਾਇਆ, ਜਿਹਦੇ ਵਿੱਚ ਕਿ ਬੱਚਿਆਂ ਨੇ ਵੀ ਔਰ ਬੱਚਿਆਂ ਦੇ ਪੇਰੈਂਟਸ ਨੇ ਵੀ, ਸਭ ਨੇ ਵੱਧ ਚੜ੍ਹ ਕੇ ਬੜੇ ਜੋਸ਼ ਦੇ ਨਾਲ ਹਿੱਸਾ ਲਿੱਤਾ। ਅਸੀਂ ਅੱਜ ਚੀਫ ਗੈਸਟ ਬਣਾਇਆ ਸਾਡੇ ਰੋਟਰੀ ਕਲੱਬ ਲੇਡੀਜ਼ ਦਾ ਜੋ ਹੈ ਸਮਾਣਾ ਦਾ, ਉਹਨਾਂ ਦੇ ਆਫਿਸ ਬੀਅਰਰਸ, ਪ੍ਰੈਜ਼ੀਡੈਂਟ ਅਤੇ ਉਹਨਾਂ ਮੈਂਬਰਸ ਨੂੰ ਚੀਫ ਗੈਸਟ ਬਣਾਇਆ। ਇਸ ਕਰਕੇ ਕਿ ਛੋਟੇ ਬੱਚਿਆਂ ਦਾ ਜੋ ਪਿਆਰ ਹੁੰਦਾ ਹੈ, ਜੋ ਉਹਨਾਂ ਦਾ ਲਗਾਵ ਹੁੰਦਾ ਹੈ, ਉਹ ਲੇਡੀਜ਼ ਨਾਲ ਜ਼ਿਆਦਾ ਹੁੰਦਾ ਹੈ। ਇਸ ਕਰਕੇ ਅਸੀਂ ਲੇਡੀਜ਼ ਨੂੰ ਆਪਣਾ ਚੀਫ ਗੈਸਟ ਬਣਾਇਆ। ਔਰ ਸਮਾਣਾ ਦੀਆਂ ਦੋ ਬੱਚੀਆਂ ਜਾਨਕੀ ਦਾਸ ਪਰਿਵਾਰ ਦੇ ਵਿੱਚੋਂ, ਜਿਨ੍ਹਾਂ ਨੇ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਹੈ, ਉਹਨਾਂ ਨੂੰ ਵੀ ਅਸੀਂ ਅੱਜ ਗੈਸਟ ਆਫ ਆਨਰ ਦੇ ਤੌਰ ਤੇ ਬੁਲਾ ਕੇ ਇੱਥੇ ਬੱਚਿਆਂ ਨੂੰ ਮਿਲਾਇਆ, ਸੋ that ਬੱਚਿਆਂ ਦੇ ਮਨ ਦੇ ਵਿੱਚ ਇੱਕ ਇਨਕਰੇਜਮੈਂਟ ਹੋ ਸਕੇ, ਉਤਸ਼ਾਹ ਵੱਧ ਸਕੇ ਗੇਮਾਂ ਦੇ ਪ੍ਰਤੀ। ਸੋ ਸਾਡੇ ਪ੍ਰਿੰਸੀਪਲ, ਸਟਾਫ, ਸਾਡੇ ਆਰੀਆ ਸਮਾਜ ਦੇ ਮੈਂਬਰ, ਇਸਤਰੀ ਸਮਾਜ, ਪੁਰਸ਼ ਸਮਾਜ, ਸਭ ਨੇ ਇਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲਿੱਤਾ ਤੇ ਇਹਨੂੰ ਕਾਮਯਾਬ ਕਰਨ ਦੇ ਵਿੱਚ ਸਭ ਸ਼ਹਿਰ ਨਿਵਾਸੀਆਂ ਨੇ ਔਰ ਵਿਸ਼ੇਸ਼ ਤੌਰ ਤੇ ਤੁਸੀਂ ਮੀਡੀਆ ਵਾਲਿਆਂ ਨੇ ਜੋ ਸਾਡਾ ਸਾਥ ਦਿੱਤਾ, ਇਹਦੇ ਲਈ ਤੁਹਾਡਾ
ਇੱਕ ਸਿੰਗਲਾ ਜੀ, ਪੰਜਾਬ ਸਰਕਾਰ ਨਸ਼ੇ ਵਿਰੁੱਧ ਬਹੁਤ ਵੱਡੀ ਜੰਗ ਲੜ ਰਹੀ ਹੈ, ਉਹਦੇ ਵਿੱਚ ਬੱਚਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਚੈਨਲ ਰਾਹੀਂ ਜੀ?
ਦੇਖੋ, ਨੰਬਰ 1 ਤਾਂ ਗੱਲ ਇਹ ਹੈ ਕਿ ਸਾਡੇ ਸਕੂਲ ਦੇ ਵਿੱਚ ਕਦੇ ਐਦਾਂ ਦੀ ਕੋਈ ਕੰਪਲੇਂਟ ਕਦੇ ਵੀ ਨਸ਼ਿਆਂ ਬਾਰੇ ਸਾਡੇ ਕਿਸੇ ਸਕੂਲ ਦੇ ਬੱਚੇ ਦੀ, 1200 ਬੱਚਾ ਸਾਡੇ ਕੋਲ ਪੜ੍ਹਦਾ, ਕਦੇ ਐਦਾਂ ਦੀ ਕੰਪਲੇਂਟ ਸਾਡੇ ਕਿਸੇ ਟੀਚਰ ਦੀ ਜਾਂ ਸਟੂਡੈਂਟ ਦੀ ਨਹੀਂ ਰਹੀ। ਫਿਰ ਵੀ ਬੱਚਿਆਂ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਾਗਰਤੀ ਪੈਦਾ ਕਰਨਾ ਇਹ ਸਾਡਾ ਸਭ ਦਾ ਫਰਜ਼ ਹੈ ਔਰ ਇਹ ਜਿਹੜੀਆਂ ਗੇਮਸ ਨੇ, ਇਹਨਾਂ ਵੱਲ ਬੱਚਿਆਂ ਦਾ ਇੰਟਰਸਟ ਵਧੇ, ਇਹ ਵੀ ਇੱਕ ਉਹਦੇ ਵੱਲ ਉਪਰਾਲਾ ਹੈ, ਇੱਕ ਪੋਜ਼ਿਟਿਵ ਉਪਰਾਲਾ ਹੈ, ਤਾਂ ਕਿ ਜੇ ਬੱਚਿਆਂ ਦਾ ਇੰਟਰਸਟ ਗੇਮ 'ਚ ਹੋ ਜਾਵੇ ਤਾਂ ਨੈਚੁਰਲੀ ਉਹ ਨਸ਼ਿਆਂ ਤੋਂ ਦੂਰ ਹੋ ਜਾਵੇ।
Thank you sir.